ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਬਿੱਲਾ ਕਢਾਣੀ ਤੋਂ। ਅੱਜ ਨਾ ਅਸੀਂ ਨਗਰ ਕਢਾਣੀ ਕਲਾਂ ਤੋਂ ਸੇਵਾ ਲੈ ਕੇ ਚੱਲੇ ਹਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ, ਤੇ ਨਗਰ ਪੰਚਾਇਤ ਤੇ ਨਾਲ ਮੈਂਬਰ ਸਾਹਿਬਾਨ ਨੇ ਤੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਸਭ ਤੋਂ ਪਹਿਲਾਂ ਤਾਂ ਅਸੀਂ ਪਹੁੰਚੇ ਪਿੰਡ ਪੱਖੋਕੇ, ਜਿੱਥੇ ਦੇ ਬਲਵਿੰਦਰ ਸਿੰਘ ਪੱਖੋਕੇ ਸਾਰੇ ਜਾਣਦੇ ਹਾਂ ਆਪਾਂ, ਸੋਸ਼ਲ ਮੀਡੀਆ ਤੇ ਬਹੁਤ ਸੇਵਾ ਕਰਦੇ ਨੇ। ਉਹਨਾਂ ਕੋਲੇ ਅਸੀਂ ਪਹੁੰਚੇ ਨਗਦ ਰਾਸ਼ੀ ਲੈ ਕੇ ਤੇ ਬੀਜ ਦੀ ਸੇਵਾ ਕਰਨੀ ਸੀ, ਕਿਉਂਕਿ ਹੁਣ ਉੱਥੇ ਬੀਜ ਦੀ ਬਹੁਤ ਲੋੜ ਆ, ਕਣਕ ਬੀਜਣੀ ਆ ਤੇ ਸਾਰਾ ਪੱਧਰ ਕਰਨੇ ਨੇ ਖੇਤ। ਤੇ ਸਾਰਿਆਂ ਨੇ ਰਾਏ ਕਰਕੇ ਤੇ ਸਭ ਤੋਂ ਪਹਿਲਾ ਪੜਾਅ ਸਾਡਾ ਪੱਖੋਕੇ ਸੀਗਾ ਤੇ ਉਹਨਾਂ ਨੂੰ ਅਸੀਂ ਸੇਵਾ ਦਿੱਤੀ ਤੇ ਉਸ ਤੋਂ ਅੱਗੇ ਅਸੀਂ ਫਿਰ ਅਗਲੇ ਪੜਾਅ ਵੱਲ ਤੁਰੇ। ਤੁਸੀਂ ਖੇਤਾਂ ਦਾ ਮੰਜ਼ਰ ਹੈ ਜਿਹੜਾ ਦੇਖ ਸਕਦੇ ਹੋ ਕਿੰਨਾ ਖਤਰਨਾਕ ਸੀਗਾ। ਜਿਹੜੇ ਦੋਸਤ ਮਿੱਤਰ ਇਹ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਨਹੀਂ ਗਏ ਜਾਂ ਜਿਨ੍ਹਾਂ ਨੂੰ ਨਹੀਂ ਜਾਣ ਦਾ ਚਲੋ ਮੌਕਾ ਮਿਲਿਆ, ਤੇ ਉਹ ਸਾਰੀ ਵੀਡੀਓ ਦੇਖਿਓ, ਤੁਹਾਨੂੰ ਮੈਂ ਸਾਰਾ ਉਹ ਦਿਖਾਊਂਗਾ ਕਿੰਨਾ ਉਹ ਦਰਦਨਾਕ ਸੀਨ ਹੈ ਕਿਸਾਨਾਂ ਦੀਆਂ ਖੇਤਾਂ ਦਾ, ਫਸਲਾਂ ਦਾ, ਘਰਾਂ ਦਾ, ਪਿੰਡਾਂ ਦਾ, ਵੀ ਕਿੰਨਾ ਬੁਰਾ ਹਾਲ ਆ। ਹੁਣ ਡੇਢ ਮਹੀਨਾ ਦੋ ਮਹੀਨੇ ਬੀਤ ਚੁੱਕੇ ਨੇ ਹੜ੍ਹ ਆਇਆਂ ਨੂੰ, ਵੀ ਆਹ ਦੇਖੋ ਤੁਸੀਂ ਕਿਵੇਂ ਰੇਤ ਚੜ੍ਹੀ ਪਈ ਆ, ਜੇਸੀਬੀ ਮਸ਼ੀਨਾਂ ਲੱਗੀਆਂ ਪਈਆਂ ਨੇ, ਟਰੈਕਟਰਾਂ ਨਾਲ ਲੋਕ ਸੇਵਾ ਕਰਨ ਲੱਗੇ ਹੋਏ ਨੇ, ਕੋਈ ਕਿਰਾਏ ਤੇ ਵੀ ਆਏ ਹੋਏ ਨੇ, ਤੇ ਕਾਰ ਸੇਵਾ ਵਾਲੇ ਸੰਤ ਬਾਬੇ ਮਹਾਂਪੁਰਸ਼ ਸਾਰੇ ਲੋਕ, ਐਨ ਆਰ ਆਈ ਭਰਾ ਸਾਰੇ ਆਪੋ ਆਪਣਾ ਫਰਜ਼ ਨਿਭਾਉਂਦੇ ਹੋਏ ਲੱਗੇ ਹੋਏ ਨੇ ਸੇਵਾ ਕਰਨ। ਉਸ ਤੋਂ ਅੱਗੇ ਅਸੀਂ ਬਹੁਤ ਕੱਚੇ ਰਸਤਿਆਂ ਦੇ ਵਿੱਚ ਦੀ ਹੁੰਦੇ ਹੋਏ ਅਗਲੇ ਪੜਾਅ ਵੱਲ ਤੁਰੇ ਤੇ ਨਾਲ ਨਾਲ ਹੁੰਦੇ ਤੁਸੀਂ ਦੇਖਦੇ ਜਾਵੋਗੇ ਵੀ ਉਹ ਤਰਨਤਾਰਨ, ਅੰਮ੍ਰਿਤਸਰ ਸਾਹਿਬ, ਹੋਰ ਜਿਹੜੇ ਏਰੀਏ ਨੇ ਹੜ੍ਹ ਪ੍ਰਭਾਵਿਤ ਤੇ ਰਾਵੀ ਸਤਲੁਜ ਦੇ ਕੰਢੇ ਦੇ ਜਿਹੜੇ ਪਿੰਡ ਨੇ, ਉੱਥੋਂ ਆ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਰੇਤਾ ਚੜ੍ਹਿਆ ਪਿਆ ਜ਼ਮੀਨਾਂ ਦੇ ਵਿੱਚ। ਹੈਂ, ਫਸਲਾਂ ਦਾ ਤਾਂ ਨਾਮ ਨਿਸ਼ਾਨ ਹੀ ਨਹੀਂ ਹੈਗਾ। ਬਹੁਤ ਯਾਰ ਜਾਣੀ ਦਿਲ ਦੁਖਦਾ ਸੀਗਾ, ਜਿਵੇਂ ਆਪਾਂ ਕਹਿੰਦੇ ਵੀ ਰੋਣ ਆਉਂਦਾ ਦੇਖ ਕੇ ਉਹਨਾਂ ਦੀਆਂ ਜ਼ਮੀਨਾਂ ਵੱਲ ਵੀ ਯਾਰ ਕਿਵੇਂ ਇਹ ਸਰਵਾਈਵ ਕਰਨਗੇ। ਤੇ ਚਲੋ ਫਿਰ ਵੀ ਆਪਣੇ ਪੰਜਾਬੀ ਲੋਕ ਬਹੁਤ ਜ਼ਿਆਦਾ ਭਾਈਚਾਰਾ ਚੰਗਾ ਵੀ ਜਿਹੜਾ ਉੱਥੇ ਪਹੁੰਚਦਾ ਸਮੇਂ-ਸਮੇਂ ਤੇ। ਸਾਤੋਂ ਬਿਨਾਂ ਹੋਰ ਪਹਿਲਾਂ ਵੀ ਹਜ਼ਾਰਾਂ ਲੱਖਾਂ ਲੋਕ ਪਹੁੰਚੇ ਨੇ, ਸਾਤੋਂ ਬਾਅਦ ਵੀ ਜਾਈ ਜਾ ਰਹੇ ਨੇ। ਚਲੋ ਅਸੀਂ ਵੀ ਆਪਣਾ ਤਿਲ ਫੁੱਲ ਜੋ ਵੀ ਹੈਗਾ ਸੇਵਾ ਕਰਕੇ ਆਏ ਹਾਂ। ਇਹ ਰਾਵੀ ਦਾ ਕੰਢਾ ਪਰਲੇ ਪਾਸੇ ਪਾਕਿਸਤਾਨ ਪੈ ਜਾਂਦਾ ਤੇ ਇਹ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗਿਆ ਇਹ ਉਹੀ ਬੰਨ੍ਹ ਹੈ ਜਿੱਥੇ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀਡੀਓ 'ਚ ਵੀ ਕਿਸਾਨ ਜਿੱਥੇ ਧਾਹਾਂ ਮਾਰ ਕੇ ਰੋਂਦੇ ਸੀ ਵੀ ਜੇ ਬੰਨ੍ਹ ਟੁੱਟ ਗਿਆ ਤਾਂ ਸਾਡਾ ਕੁਛ ਨਹੀਂ ਬਚਣਾ। ਅਖੀਰ ਨੂੰ ਇਹ ਬੰਨ੍ਹ ਟੁੱਟ ਗਿਆ ਸੀ, ਵਿਚਾਰਿਆਂ ਨੇ ਬਹੁਤ ਮਿਹਨਤ ਕੀਤੀ ਸੀ, ਪਰ ਇਹ ਬੰਨ੍ਹ ਫੇਰ ਵੀ ਉਹ ਬਚਾ ਨਹੀਂ ਸੀ ਸਕੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜੇ ਇਹ ਬੰਨ੍ਹ ਟੁੱਟਦਾ ਤੇ ਉਹ ਪਰਲੇ ਪਾਸੇ ਰਾਵੀ ਵਾਲਾ, ਤੇ ਜੇ ਇਹ ਬੰਨ੍ਹ ਟੁੱਟਦਾ ਤਾਂ ਇਹਦੇ ਨਾਲ ਹੀ ਦੋ ਤਿੰਨ ਬੰਨ੍ਹ ਹੋਰ ਟੁੱਟ ਕੇ ਸਾਰੇ ਪਿੰਡਾਂ ਦੇ ਪਿੰਡ ਹੜ੍ਹ ਜਾਣੇ ਨੇ। ਤੇ ਉਹ ਅਖੀਰ ਨੂੰ ਆਹ ਕੋਠੀ ਦੇਖ ਲਓ, ਸਭ ਤੋਂ ਪਹਿਲਾਂ ਕੋਠੀ ਦੀ ਮਾਰ ਥੱਲੇ ਆਉਂਦੀ ਆ, ਨਾਲ ਹੀ ਆ ਇਸ ਬੰਨ੍ਹ ਦੇ। ਤੇ ਕਿਵੇਂ ਤੁਸੀਂ ਦੇਖ ਲਓ ਤਿੰਨ ਮੰਜ਼ਲੀ ਕੋਠੀ ਦਾ ਬੁਰਾ ਹਾਲ ਕਰਿਆ ਪਿਆ।
ਤੇ ਆਲੇ ਦੁਆਲੇ ਕਿਵੇਂ ਰੇਤਾਂ ਚਾੜੀਆਂ ਪਈਆਂ ਨੇ। ਜਦੋਂ ਇਹ ਬੰਨ ਟੁੱਟਿਆ ਹੋਊਗਾ, ਤੁਸੀਂ ਦੇਖੋ ਵੀ ਬੱਚੇ, ਬਜ਼ੁਰਗ, ਉਹਨਾਂ ਦੇ ਵਿਚਾਰਿਆਂ ਦੇ ਦਿਨ ਰਾਤ ਕੀ ਬੀਤਦੀ ਹੋਊ। ਰਾਤ ਦਾ ਸੀਨ ਹੋਵੇ ਤੇ ਉੱਧਰੋਂ ਬੰਨ ਟੁੱਟ ਕੇ ਪਾਣੀ ਗਲ ਗਲ ਤੱਕ ਆ ਜਾਵੇ। ਯਾਰ ਵਾਹਿਗੁਰੂ ਬਚਾਵੇ ਇਹੋ ਜਿਹੀਆਂ ਆਫਤਾਂ ਤੋਂ। ਪੰਜਾਬ ਦੇ ਉੱਤੇ ਬਹੁਤ ਆਫਤਾਂ ਆਉਂਦੀਆਂ ਨੇ ਤੇ ਅਸੀਂ ਤਾਂ ਅਰਦਾਸ ਬੇਨਤੀ ਕਰਦੇ ਹਾਂ, ਸਾਰੇ ਹੀ ਕਰਦੇ ਨੇ ਸਰਬੱਤ ਦੇ ਭਲੇ ਦੀ। ਆਹ ਦੇਖੋ ਤੁਸੀਂ ਕਿਹੋ ਜਿਹੇ ਰਸਤੇ ਸੀਗੇ ਜਿੱਥੋਂ ਅੱਗੇ ਅੱਗੇ ਹੋ ਕੇ ਅਸੀਂ ਅਗਲੇ ਅਗਲੇ ਪੜਾਅ ਤੇ ਜਾਂਦੇ ਸੀ, ਕਿਉਂਕਿ ਪਤਾ ਕੀਤਾ ਵੀ ਜਿੱਥੇ ਲੋੜਵੰਦ ਨੇ ਆਪਾਂ ਉੱਥੇ ਜਾਈਏ, ਜਿੱਥੇ ਜ਼ਿਆਦਾ ਜ਼ਰੂਰਤ ਆ। ਜ਼ਰੂਰਤ ਤਾਂ ਸਾਰੇ ਇਲਾਕੇ ਨੂੰ ਹੀ ਆ, ਪਰ ਚਲੋ ਜਿਹੜੇ ਜ਼ਿਆਦਾ ਪ੍ਰੋਬਲਮ ਦੇ ਵਿੱਚ ਨੇ ਵੀ ਉਹਨਾਂ ਕੋਲੇ ਪਹੁੰਚ ਕੀਤੀ ਜਾਵੇ। ਚਲੋ ਦੋਸਤ ਮਿੱਤਰ ਜਿਹੜੇ ਉੱਥੇ ਦੇ ਰਹਿਣ ਵਾਲੇ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਪਿੰਦੀ ਬਾਬਾ ਸੀ ਸਾਡਾ ਤੇ ਨਗਰ ਤੋਂ ਪਰਮਿੰਦਰ ਸਿੰਘ ਬੋਪਰ ਹੈ ਤੇ ਗੁਰਿੰਦਰ ਸਰਪੰਚ ਸ਼ਰਨੀ ਤੇ ਕਾਫੀ ਦੋਸਤ ਮਿੱਤਰ ਗਏ ਸੀ। ਇਹਨਾਂ ਨੇ ਉੱਥੇ ਫੋਨ ਕਰਕੇ ਕਮਲ ਪੰਚ ਤੇ ਪਹੁੰਚ ਕੀਤੀ ਸੀ ਹਨਾ ਵੀ ਕਿੱਥੇ ਲੋੜ ਆ ਸਾਨੂੰ ਦੱਸਿਓ। ਹਰੇਕ ਬੰਦੇ ਦਾ ਕੋਈ ਨਾ ਕੋਈ ਜਾਣਕਾਰ ਹੁੰਦਾ। ਤੇ ਆਹ ਉਹਨਾਂ ਦੇ ਖੇਤ ਨੇ ਭਰਾਵੋ, ਇਹ ਦੂਰ ਦੇ ਖੇਤ ਨੇ ਰਾਵੀ ਤੋਂ ਕਾਫੀ ਦੇ। ਤੇ ਇਹਨਾਂ ਦਾ ਕੀ ਹਾਲ ਹੋਇਆ ਪਿਆ, ਮੋਟਰ ਦਾ ਕੋਠਾ ਕੀ ਆ, ਦੇ ਔਲੂ ਢਹੇ ਪਏ ਨੇ, ਜੜ੍ਹਾਂ ਹੀ ਕੱਢੀਆਂ ਪਈਆਂ ਨੇ ਵੀ ਹਲੇ ਡੇਢ ਦੋ ਮਹੀਨੇ ਬਾਅਦ ਆ ਪਾਣੀ ਐਵੇਂ ਖੜਾ। ਤੇ ਵਾਹਿਗੁਰੂ ਸਤਿਨਾਮ, ਦੇਖ ਨਹੀਂ ਸੀ ਯਾਰ ਹੁੰਦਾ। ਤੇ ਇੱਥੇ ਤਾਂ ਯਾਰ ਸਾਰੇ ਜ਼ਰੂਰ ਤਿਲ ਫੁੱਲ ਸੇਵਾ ਜ਼ਰੂਰ ਦਿਓ ਜਿੰਨੇ ਜੋਗੇ ਹੈਗੇ ਆ, ਪੰਜਾ ਦਸਾਂ ਕੱਢ ਕੇ ਵੀ ਇਹ ਜ਼ਰੂਰਤ ਹੀ ਆ ਉੱਥੇ। ਡੰਗਰਾਂ ਦਾ ਕਿੰਨਾ ਹੀ ਨੁਕਸਾਨ ਹੋ ਗਿਆ ਹਨਾ, ਚਾਰਾ ਹੀ ਹੈ ਨਹੀਂ ਤੇ ਫਸਲਾਂ ਤਾਂ ਚਲ ਪਤਾ ਹੀ ਆਪਾਂ ਨੂੰ ਵੀ ਫਸਲਾਂ ਕਿਵੇਂ ਬੀਜਣਗੇ। ਤੇ ਆ ਇੱਥੇ ਯਾਰ ਦਰਿਆ ਬਹੁਤ ਪੈਂਦੇ ਨੇ, ਇੱਕ ਤਾਂ ਪ੍ਰੋਬਲਮ ਇਹ ਆ। ਆ ਤੁਸੀਂ ਦੇਖ ਲਿਆ ਦੋ ਤਿੰਨ ਦਰਿਆ ਅਸੀਂ ਪਾਰ ਕਰ ਆਏ ਆ ਤੇ ਛੋਟੇ ਵੱਡੇ, ਤੇ ਤਾਂ ਹੀ ਕਰਕੇ ਇਹਨਾਂ ਦੇ ਵਿੱਚ ਪਾਣੀ ਆਉਂਦਾ, ਤਾਂ ਹੀ ਇਹ ਇਲਾਕੇ ਡੁੱਬ ਜਾਂਦੇ ਨੇ ਵਿਚਾਰੇ ਯਾਰ। ਦਰਿਆ ਬਹੁਤ ਨੇ, ਰਾਵੀ, ਸਤਲੁਜ, ਚਨਾਬ ਜੋ ਵੀ ਹੈਗੇ ਨੇ, ਜਿਵੇਂ ਆਪਣੇ ਪੰਜ ਦਰਿਆ ਨੇ ਪੰਜਾਬ ਦੇ, ਤੇ ਉਹ ਮੇਨ ਜਾਣੀ ਇੱਥੇ ਇਹਨਾਂ ਦਾ ਹੋ ਜਾਂਦਾ ਹਨਾ। ਆ ਖੇਤਾਂ ਦੇ ਵਿੱਚ ਦੀ ਹੋ ਕੇ ਨੈਵੀਗੇਸ਼ਨ ਲਾਇਆ ਸੀ ਅਸੀਂ। ਇਹ ਨਾ ਘੋਲਾ ਬਾਬਾ ਜੀ ਨੇ ਸਾਡੇ ਨਗਰ ਤੋਂ ਬਹੁਤ ਮਾਨਤਾ ਨੇ, ਸਰਹਾਲੀ ਗੁਰੂਸਰ ਤੇ ਬਹੁਤ ਸੇਵਾ ਕਰਦੇ ਨੇ ਪੰਜਾਬ ਦੇ, ਬਹੁਤ ਪੰਜਾਬ ਦੇ ਵਿੱਚ ਇਹਨਾਂ ਦੀ ਸੇਵਾ ਚੱਲਦੀ ਆ। ਇਹਨਾਂ ਨੇ ਜੰਗਲ ਦੇ ਵਿੱਚ ਮੰਗਲ ਲਾਇਆ ਹੋਇਆ ਸੀ ਐਨ ਸਿਰੇ ਤੇ ਜਾ ਕੇ, ਜਿੱਥੇ ਤੱਕ ਕੋਈ ਉਹ ਪਹੁੰਚਦਾ ਬਿਰਲਾ ਹੀ। ਇਹਨਾਂ ਨੇ ਇੱਥੇ ਵੀਹ ਕਿੱਲੇ ਕਿਹਾ, ਜ਼ਮੀਨ ਬਹੁਤ ਜ਼ਿਆਦੇ ਆ, ਵੀਹ ਕਿੱਲੇ ਅਸੀਂ ਪੱਧਰ ਕਰਕੇ ਤੁਹਾਡੀ ਰੇਤਾ ਚੱਕ ਕੇ ਬੀਜ ਕੇ ਦੇਵਾਂਗੇ। ਇਹ ਕਾਰ ਸੇਵਾ ਵਾਲੇ ਸੰਤਾਂ ਨੇ ਉਹਨਾਂ ਨੂੰ ਬਚਨ ਕਰੇ ਨੇ ਤੇ ਆਪਣੇ ਟਰੈਕਟਰ ਲਾਏ ਹੋਏ ਨੇ ਤੇ ਇੱਥੇ ਤੰਬੂ ਲਾ ਕੇ। ਹੋਰ ਤਾਂ ਹੋਰ ਅਸੀਂ ਇਹਨਾਂ ਕੋਲੇ ਪਹੁੰਚੇ ਸੇਵਾ ਲੈ ਕੇ, ਵਿਚਾਰਿਆਂ ਨੇ ਪਹਿਲਾਂ ਸਾਨੂੰ ਲੰਗਰ ਛਕਾਇਆ ਤੇ ਚਾਹ ਪਿਲਾਈ ਤੇ ਬੜਾ ਮਾਣ ਤਾਣ ਕੀਤਾ।
ਉਹ ਦੇਖੋ ਟਰੈਕਟਰ ਚੱਲ ਰਹੇ ਨੇ, ਇਹ ਸੰਤਾਂ ਨੇ ਆਪ ਕਿਹਾ। ਇਹਨਾਂ ਦੀ ਹੋਰ ਵੀ ਬਹੁਤ ਥਾਂ ਤੇ ਸੇਵਾ ਚੱਲਦੀ ਆ, ਅਸੀਂ ਸਾਰੇ ਥਾਂ ਤੇ ਜਾ ਕੇ ਆਏ ਹਾਂ, ਇਹਨਾਂ ਦੀ ਹੋਰ ਵੀ ਕਈ ਥਾਂ ਤੇ ਸੇਵਾ ਚੱਲਦੀ ਸੀਗੀ। ਤੇ ਇਹ ਮੇਰਾ ਦਿਖਾਉਣ ਦਾ ਮਤਲਬ ਇਹੀ ਆ ਵੀਡੀਓ ਵਾਰ-ਵਾਰ, ਕਿਉਂਕਿ ਪਹਿਲਾਂ ਮੇਰੇ ਤੋਂ ਜਾ ਨਹੀਂ ਹੋਇਆ, ਮੈਂ ਵਿਦੇਸ਼ ਸੀਗਾ, ਮੇਰੇ ਤੋਂ ਜਾ ਨਹੀਂ ਹੋਇਆ। ਜਦੋਂ ਤੋਂ ਮੈਂ ਆਇਆ ਤੇ ਮੈਂ ਦੇਖ ਕੇ ਆਇਆ ਅੱਖੀਂ, ਬੜਾ ਯਾਰ ਦਿਲ ਦੁਖਿਆ। ਇਸ ਕਰਕੇ ਮੈਂ ਤਾਂ ਕਹਿਣਾ ਵੀ ਸਾਰੇ ਦੋਸਤ ਮਿੱਤਰ ਵੀ ਜ਼ਰੂਰ ਕੱਢੋ ਤੇ ਸੇਵਾ ਸਮਾਂ ਤੇ ਜਿੰਨਾ ਵੀ ਬਣਦਾ ਹਨਾ। ਤੇ ਜਦੋਂ ਇਹਨਾਂ ਨੇ ਲੰਗਰ ਛਕਾਇਆ, ਇਹਨਾਂ ਨੇ ਇੱਥੇ ਜਿਵੇਂ ਰੌਣਕ ਲੱਗੀ ਪਈ ਸੀ ਯਾਰ, ਵੀ ਖਾਲਸਾ ਜਿਵੇਂ ਆਪਾਂ ਕਹਿੰਦੇ ਹਾਂ ਵੀ ਜਿੱਥੇ ਵੀ ਮਹਾਰਾਜ ਚਾਹੁੰਦਾ ਉੱਥੇ ਹੀ ਜੰਗਲ ਦੇ ਵਿੱਚ ਮੰਗਲ ਲੱਗ ਜਾਂਦੇ ਨੇ, ਜਿੱਥੇ ਚਾਰ ਭਾਈ ਬੈਠਦੇ ਨੇ ਹਨਾ। ਨਹੀਂ ਇੱਥੇ ਨੈਵੀਗੇਸ਼ਨ ਤੋਂ ਬਿਨਾਂ ਪਹੁੰਚਣਾ ਮੁਸ਼ਕਲ ਸੀ ਸਾਨੂੰ।
ਵਾਲੇ ਮਹਾਂਪੁਰਖਾਂ ਨੇ ਜੋ ਧਰਤੀ ਲੱਗੇ ਵਿੱਚ ਰਾਵੀ ਤੋਂ ਪਾਰ ਜ਼ਮੀਨ ਪੱਧਰ ਕਰਨ ਦੀ ਸੇਵਾ
ਤੇ ਚਲੋ ਫਿਰ ਸੰਤਾਂ ਨੇ ਜਿਹੜੇ ਆਪਣੇ ਮੇਨ ਆਪਣੇ ਸਰਪੰਚ ਸਾਹਿਬ ਗੁਰਿੰਦਰ ਸਿੰਘ ਤੇ ਨਾਲ ਪਰਮਿੰਦਰ ਬੋਪਾਰਾ ਤੇ ਮੋਹਣਾ ਬਾਈ, ਦੋਏ ਮੋਹਣੇ ਭਰਾ, ਹਰਜੀਤ ਵੀਰ, ਮਿੱਠੂ ਵੀਰ, ਜਿੰਨੇ ਵੀ ਦੋਸਤ ਮਿੱਤਰ ਪਿੰਡੋਂ ਗਏ ਸੀ ਸਾਰਿਆਂ ਦਾ ਸਰੋਪੇ ਦੇ ਨਾਲ ਮਾਣ ਤਾਣ ਕੀਤਾ, ਸਤਿਕਾਰ ਕੀਤਾ ਤੇ ਅਰਦਾਸ ਬੇਨਤੀ ਕੀਤੀ ਵੀ ਹੇ ਮਹਾਰਾਜ ਸੱਚੇ ਪਾਤਸ਼ਾਹ, ਤੇ ਐਵੇਂ ਆਪਣੇ ਪੰਜਾਬੀ ਭਰਾ ਇੱਕ ਦੂਸਰੇ ਦਾ ਸਹਿਯੋਗ ਦਿੰਦੇ ਰਹਿਣ।
ਹਿੱਸਾ ਪਾਉਣ ਵਾਸਤੇ ਕਿਰਤ ਮਾਮਲੇ ਵਾਇਆ ਲੈ ਕੇ ਪਹੁੰਚੇ। ਸੰਪਰਦਾਇ ਵੱਲੋਂ ਆਈਆਂ ਹੋਈਆਂ ਸੰਗਤਾਂ ਦਾ ਹੈ ਜੀ ਆਇਆਂ ਨੂੰ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਦੇ ਇਸੇ ਤਰ੍ਹਾਂ ਮਿਹਰਾਂ ਭਰਿਆ ਹੱਥ ਰੱਖਣ, ਸੰਗਤਾਂ ਨੂੰ ਦੇ ਸੰਗਤਾਂ ਇਸੇ ਤਰ੍ਹਾਂ ਹੀ ਦੁਖੀ ਮੁਰਾਦਾਂ ਚੜ ਕੇ।
ਤੇ ਰੀਤ ਵੀਰਾ ਵੀ ਨਾਲ ਸੀਗਾ, ਕਮਲ ਪੰਚ ਵੀ ਨਾਲ ਸੀਗਾ, ਤੇ ਵੀ ਭਾਈ ਇੱਕ ਦੂਸਰੇ ਦਾ ਇੱਕਣ ਸਾਥ ਦਿੰਦੇ ਰਹੀਏ, ਸਰਬੱਤ ਦਾ ਮਾਲਕਾ ਭਲਾ ਕਰੀਂ। ਤੇ ਫਿਰ ਵੀ ਆਪਣੇ ਪੰਜਾਬੀ ਇੱਕ ਦੂਜੇ ਦਾ ਜਦੋਂ ਸਾਥ ਦਿੰਦੇ ਨੇ ਤਾਂ ਅਸੀਂ ਖੜ੍ਹੇ ਹੋ ਜਾਂਦੇ ਹਾਂ, ਵਾਰ-ਵਾਰ ਡਿੱਗ ਕੇ ਵੀ ਖੜ੍ਹੇ ਹੋ ਜਾਂਦੇ ਹਾਂ। ਆਹ ਦੇਖੋ ਸਹੀ ਤੁਸੀਂ, ਇਹ ਜ਼ਮੀਨਾਂ ਪੱਧਰ ਕਰਨ ਲੱਗੇ ਹੋਏ ਨੇ ਉਹ। ਜਿੱਥੇ ਤੱਕ ਗੱਡੀਆਂ ਹੁਣ ਮਸਾਂ ਜਾਂਦੀਆਂ ਸੀਗੀਆਂ, ਉਹ ਵੀ ਉਹਨਾਂ ਨੇ ਜਿਵੇਂ ਆਪਾਂ ਕਹਿੰਦੇ ਪਹੀ ਬਣਾਈ ਹੋਈ ਹੈ ਇੱਕ ਪੱਕੀ ਜੀ, ਉੱਥੋਂ ਦੀ ਗੱਡੀਆਂ ਪਹੁੰਚੀਆਂ ਨੇ, ਤੇ ਨਹੀਂ ਉੱਥੇ ਜਾਣ ਦਾ ਕੋਈ ਹੀਲਾ ਵਸੀਲਾ ਬਣਦਾ ਨਹੀਂ ਸੀਗਾ। ਤੇ ਚਲੋ ਉੱਥੇ ਜਿਵੇਂ ਮੈਂ ਤੁਹਾਨੂੰ ਦੱਸਿਆ ਪ੍ਰਸ਼ਾਦਾ ਪਾਣੀ ਛਕ ਕੇ ਤੇ ਅਖੀਰ ਨੂੰ ਫਿਰ ਅਸੀਂ ਆਉਣਾ ਸੀ ਤੇ ਆਹ ਬੀਜ ਦੀ ਸੇਵਾ ਕਰਕੇ ਆਏ ਹਾਂ ਘੜਾਣੀ ਕਲਾਂ ਨਗਰ ਵੱਲੋਂ। ਤੇ ਇਹ ਸ਼ੇਅਰ ਕਰਿਓ ਵੀਡੀਓ, ਕਿਉਂਕਿ ਹੋਰ ਵੀ ਦੋਸਤ ਮਿੱਤਰ ਚੱਲ ਪ੍ਰੇਰਨਾ ਮਿਲਦੀ ਆ, ਹੋਰ ਤਾਂ ਇਹ ਕਿਹੜਾ ਕੋਈ ਜ਼ਿਆਦਾ ਸ਼ੇਖੀ ਵਾਲੀ ਗੱਲ ਤਾਂ ਹੈ ਨਹੀਂ, ਤੇ ਪਰ ਇਹਦੇ ਨਾਲ ਪ੍ਰੇਰਨਾ ਮਿਲ ਜਾਂਦੀ ਹੈ ਇੱਕ ਦੂਸਰੇ ਨੂੰ ਵੀ ਚਲੋ ਯਾਰ ਇਹ ਵੀ ਜਾਂਦੇ ਨੇ, ਆਪਾਂ ਵੀ ਚੱਲੀਏ, ਆਪਾਂ ਵੀ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼।